ਆਹ ਵੀਡੀਓ ਬਠਿੰਡਾ ਤੇ ਭੁੱਚੋ ਦੇ ਆਲੇ ਦੁਆਲੇ ਵਾਲੇ ਦੋਸਤਾਂ ਨੂੰ ਸੈਂਡ ਕਰ ਦਿਓ। ਫੌਗ ਕੰਪਨੀ ਨੇ ਆਪਣਾ ਬ੍ਰਾਂਡ ਅਨਾਉਂਸ ਕਰਤਾ ਕੌਂਚਿਕ, ਜਿੱਥੋਂ ਤੁਹਾਨੂੰ ਬ੍ਰਾਂਡਡ ਕੱਪੜੇ ਮਿਲਣਗੇ 50% ਡਿਸਕਾਊਂਟ ਤੇ। ਭੁੱਚੋ ਜਦੋਂ ਆਪਾਂ ਪੁਲ ਦੇ ਥੱਲੇ ਜਾਈਏ ਨਾ, ਰਸਤੇ ਦੇ ਵਿੱਚ ਆ ਆ ਗਿਆ ਸ਼ੋਰੂਮ। ਸਪੈਸ਼ਲ ਕੁੜੀਆਂ ਦੇ ਕੱਪੜੇ ਵੇਖੋ, ਆਹ ਵੇਖੋ ਜੀ। ਤੇ ਆਹ ਦੇਖੋ ਇਸ ਤਰ੍ਹਾਂ ਦੇ ਕੋਟ, ਜੈਕਟਾਂ, ਬੱਚਿਆਂ ਦੇ ਕੱਪੜੇ, ਪੈਂਟਾਂ, ਸ਼ਰਟਾਂ। ਉਹ ਤੂੰ ਲਾਲਾ ਬੜਾ ਘੈਂਟ ਬਣਿਆ ਫਿਰਦਾ।
ਪਹਿਚਾਨਾ ਨਹੀਂ?
ਆ ਜਾਓ ਅੰਦਰ ਦਿਖਾਈਏ ਜੀ ਤੁਹਾਨੂੰ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਜੇ ਕਿਸੇ ਨੇ ਆਨਲਾਈਨ ਦੇਖਣਿਆ ਤਾਂ ਪੇਜ ਦਾ ਸਕਰੀਨਸ਼ਾਟ ਪਾਇਆ, ਇਹ ਪੇਜ ਨੂੰ ਕਰ ਲਓ ਫੋਲੋ। ਇਸ ਤਰ੍ਹਾਂ ਦੇ ਕੋਟ ਤੁਹਾਨੂੰ ਮਿਲਣਗੇ 50% ਡਿਸਕਾਊਂਟ ਤੇ। ਅਸੈਸਰੀ ਆ ਗਈ, ਜਿਵੇਂ ਜਰਾਬਾਂ ਆ ਗਈਆਂ, ਬਨੈਨਾਂ ਆ ਗਈਆਂ, ਅੰਡਰ ਸ਼ਰਟਾਂ ਆ ਗਈਆਂ, ਆਹ ਪਰਫਿਊਮ ਆ ਗਏ। ਸਕੈਚਰ ਦੇ ਓਰੀਜਨਲ ਬੂਟਾਂ ਤੇ 50% ਡਿਸਕਾਊਂਟ। ਇਸ ਤੋਂ ਬਾਅਦ ਆ ਗਈਆਂ ਐਨਕਾਂ, ਹਰ ਤਰ੍ਹਾਂ ਦੇ ਪਰਸ ਆ ਗਏ, ਆਹ ਵੇਖੋ ਜੀ। ਤੇ ਫਿਰ ਉਦੋਂ ਬਾਅਦ ਆ ਗਈਆਂ ਕੈਪਸ, ਮੋਟੇ ਮੋਟੇ ਧਾਗੇ ਵਾਲੀਆਂ ਪੈਂਟਾਂ TR ਦੀਆਂ, ਇਹ ਵੀ ਤੁਹਾਨੂੰ ਬ੍ਰਾਂਡਾਂ ਦੇ ਵਿੱਚ ਮਿਲਣਗੀਆਂ, ਬਿਨਾਂ ਬ੍ਰਾਂਡ ਤੋਂ ਕੋਈ ਕੱਪੜਾ ਨਹੀਂ ਹੋਊਗਾ। ਇਸ ਤਰ੍ਹਾਂ ਦੀਆਂ ਆ ਗਈਆਂ ਜੈਕਟਾਂ, ਜਿਹੜੀ ਮੂਸੇ ਵਾਲੇ ਬਾਈ ਦੇ ਪਾਈ ਹੁੰਦੀ ਆ ਉਹ ਜੈਕਟ ਆ ਗਈ। ਜਿਹੇ ਜਿਹੇ ਕੋਟ ਸਕੂਲ 'ਚ ਮੈਡਮਾਂ ਦੇ ਪਾਏ ਹੁੰਦੇ ਆ, ਉਹ ਵੀ ਆਹ ਪਏ ਆ, ਸਾਰੇ ਸਾਈਜ਼ਾਂ 'ਚ ਮਿਲ ਜਾਣਗੇ। ਆਹ ਦੇਖੋ ਜੀ ਕੋਟੀਆਂ ਕਿੰਨੀਆਂ ਸੋਹਣੀਆਂ ਸੋਹਣੀਆਂ। ਆਹ ਆ ਗਏ ਬੱਚਿਆਂ ਦੇ ਸਪੈਸ਼ਲ ਕੱਪੜੇ, ਉਹ ਇਹ ਵੀ ਤੁਸੀਂ ਇੱਥੋਂ ਲਿਜਾ ਸਕਦੇ ਹੋ, ਆਨਲਾਈਨ ਵੀ ਮੰਗਵਾ ਸਕਦੇ ਹੋ। ਤੇ ਆਹ ਆ ਗਈਆਂ ਭਰਾਵਾਂ ਵਾਸਤੇ ਬ੍ਰਾਂਡਡ ਸ਼ਰਟਾਂ, ਜਿਹੜੀਆਂ ਬੜੇ ਬੜੇ ਸਿੰਗਰਾਂ ਦੇ ਪਾਈਆਂ ਹੁੰਦੀਆਂ ਨੇ, ਕਰੋ ਚੈੱਕ ਜੀ। ਫੇਰ ਆ ਗਈ ਵਾਰੀ ਲੋਰਾਂ ਦੀ, ਗਰਮ ਲੋਰਾਂ, ਇਹ ਵੀ 50% ਡਿਸਕਾਊਂਟ ਤੇ ਤੁਹਾਨੂੰ ਮਿਲਣਗੀਆਂ, ਮਿਲਣਗੀਆਂ ਸਾਰੀਆਂ ਬ੍ਰਾਂਡਾਂ ਦੀਆਂ। ਜੇ ਤੁਸੀਂ ਆਨਲਾਈਨ ਕੱਪੜੇ ਮੰਗਵਾਉਣੇ ਆ, ਸਕਰੀਨ ਤੇ ਨੰਬਰ ਚੱਲੀ ਜਾਂਦਾ ਗਾ, ਇਹ ਤੇ ਕਰ ਲਿਓ ਕੰਟੈਕਟ। ਧੰਨਵਾਦ।